ਹਲਕਾ ਫਤੇਗੜ ਚੂੜੀਆਂ ਵਿੱਚ ਆਪ ਪਾਰਟੀ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਜਿਨ੍ਹਾਂ ਵਿੱਚ ਗਗਨਦੀਪ ਸਿੰਘ ਨੂੰ ਹਲਕਾ ਸੰਗਠਨ ਇਨਚਾਰਜ ਫਤੇਗੜ ਚੂੜੀਆਂ ਲਗਾਇਆ ਗਿਆ ਗੁਰਬਿੰਦਰ ਸਿੰਘ ਕਾਦੀਆਂ ਅਰਾਜਪੂਤਾਂ ਨੂੰ ਹਲਕਾ ਯੂਥ ਕੋਆਰਡੀਨੇਟਰ ਲਗਾਇਆ ਗਿਆ ਡਾਕਟਰ ਮੰਗਲ ਸਿੰਘ ਨੂੰ ਕਿਸਾਨ ਵਿੰਗ ਹਲਕਾ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਨੂੰ ਟ੍ਰੇਡ ਵਿੰਗ ਦਾ ਹਲਕਾ ਕੋਆਰਡੀਨੇਟਰ ਲਗਾਇਆ ਗਿਆ ਸਾਰੇ ਨਵ ਨਿਯੁਕਤ ਉਦੇਦਾਰ ਹਲਕਾ ਇੰਚਾਰਜ ਫਤੇਗੜ ਚੌੜੀਆਂ ਸਰਦਾਰ ਬਲਵੀਰ ਸਿੰਘ ਦੇ ਨਾਲ ਅਲੀਵਾਲ ਦਫ਼ਤਰ ਤੋਂ ਸੈਂਕੜੇ ਗੱਡੀਆਂ ਦੇ ਕਾਫਲੇ ਸਮੇਤ ਤਪਸਥਾਨ ਮੰਦਿਰ ਭਗਵਾਨ ਸ਼੍ਰੀ ਚੰਦ ਜੀ ਪਿੰਡ ਨਾਨਕ ਚੌਕ ਵਿਖੇ ਮੱਥਾ ਟੇਕ ਕੇ ਪਹੁੰਚੇ ਇਸ ਮੌਕੇ ਨਵ ਨਿਯੁਕਤ ਉਦੇਦਾਰਾ ਨੇ ਮੱਥਾ ਟੇਕ ਕੇ ਉਪਰੰਤ ਮੰਦਿਰ ਦੇ ਮਹੰਤ ਹਰੀ ਕੁੰਬਦਾਸ ਜੀ ਤੋਂ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਮੰਦਿਰ ਦੇ ਮਹੰਤ ਹਰੀ ਕੁੰਬਦਾਸ ਜੀ ਨੇ ਨਵਨਯੁਕਤ ਅਹੁਦੇਦਾਰਾਂ ਨੂੰ ਸਿਰੋਪੇ ਵੀ ਭੇਟ ਕੀਤੇ। ਸਾਹਿਬ ਇਹ ਕੁਝ ਕੀ ਬਥੇ। ਮੈਂ ਸਮੂੱਚੀ ਭਾਈ ਘਮਰ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਉੱਧ ਦਿੱਤਾ। ਮੈਂ ਧੰਨਵਾਦ ਕਰਦਾ ਸ਼੍ਰੀ ਗਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਸ਼੍ਰੀ ਭਗਤ ਸਿੰਘ ਮਾਨ ਜੀ ਦਾ ਅਲਕਾਇੰਚਾਰ ਜਗਵੀਰ ਸਿੰਘ ਕਨੂਦਾ ਜਿਨ੍ਹਾਂ ਨੇ ਮੈਨੂੰ ਅਹੁਦਾ ਬਖਸ਼ਿਆ ਤੇ ਮੈਂ ਅਹੁਦਾ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਪੂਰੀ ਮਿਹਨਤ ਕਰਾਂਗੇ। ਚੰਗਾ ਚੰਗੀ ਸੋਚਨਾ ਕੰਮ ਕਰਾਂਗੇ। ਮੈਂ ਆਪਣੀ ਚੀਜ਼ ਜੀ ਦਾ ਧੰਨਵਾਦ ਕਰਨ ਆਇਆ ਹਾਂ ਜਿਨ੍ਹਾਂ ਦੀ ਕਿਰਪਾ ਸਦਕਾ ਮੈਨੂੰ ਪਾਰਟੀ ਨੇ ਉਤਤਾ ਬਖਸ਼ਿਆ। ਬੜੀ ਫਤਿਹਗਰ ਦੀ ਟੀਮ ਦੇ ਨਾਲ ਵੀ ਧੰਨਵਾਦ ਕਰਨ ਆਇਆ ਆਵਾਜ਼ੀ ਜੀ ਦਾ ਜਿਨ੍ਹਾਂ ਨੇ ਮਾਨ ਬਖਸ਼ਿਆ। ਜੀ ਦਾ ਬਹੁਤ-ਬਹੁਤ ਧੰਨਵਾਦ। ਜਿਨ੍ਹਾਂ ਨੇ ਬੜਾ-ਬੜਾ ਮਾਨ ਮਿਲਾਇਆ। ਉਹਨਾਂ ਦੇ ਨਾਲ-ਨਾਲ ਪਾਰਟੀਆਂ ਇੱਕ ਮਾਨ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਭਰਾਵਾਂ ਨੂੰ ਵੱਡਾ ਵੱਡਾ ਚਾ ਸੱਚਾ ਇੱਕ ਉਹਦੇ ਦਾ ਮਾਨ ਮਕਸੀਆ ਸਾਡਾ ਵੀ ਦਗਨਦੀਪ ਸਿੰਘ ਹਲਕੇ ਦੇ ਸੁਰੱਟ ਇੰਚਾਰਜ ਜੀ ਨਾਲ ਵੀ ਬੀ ਆਪੀ ਨੂੰ ਅਨੁਸ਼ਾਸਨ ਦਾ ਵੀ ਚੁਕੀਆਂ ਕਰਦੇ ਨਾਲ ਨਾਲ ਉਸੇ ਨਾਲ ਨਾਲ ਪਾਰਟੀ ਹਾਈ ਕਮਾਂਡ ਦਾ ਸਰਦਾਰ ਕੁਪਾਲ ਸਿੰਘ ਮਾਂਗੀ ਦਾ ਅਰੀਵਿੰਕ ਜੀ ਦੀ ਪ੍ਰਤੀ ਦੋਸ਼ ਕਰਦੇ ਹੋਰ ਪ੍ਰੇਡੋ ਜੀ ਨੇ ਜਰੀਏ ਚਾ ਸਾਰੇ ਧੰਨਵਾਦ ਕਰਦੇ ਹੁਣ ਦੇ ਨਾਲ ਨਾਲ ਸਾਡੇ ਵੱਡੇ ਭਰਾ ਸਰਕਾਰ ਦੇ ਸਾਡੇ ਵੱਡੇ ਸਰਦਾਰ ਮੰਗਲ ਸਿੰਘ ਜੀ ਨੇ ਪਸਾਰੋ ਵਿੱਚ ਦਿੱਤੀ ਇੱਕ ਬਹੁਤ ਨੇਕ ਕੰਮ ਲਾਇਆ ਇਹਨਾਂ ਨੂੰ ਵੀ ਮੇਰੇ ਲੋਕ ਵਧਾਈ ਦਿੰਦੇ ਹੋ ਪਰਮਾਤਮਾ ਦਾ ਅੱਜ ਸ਼ੁਕਰ ਕਰਦਾ ਹਾਂ ਕਿ ਬਖਸ਼ੀ ਚੰਦ ਜੀ ਰਾਜਪੂ ਕਰਦਾ ਹੈ ਇਹਦਾ ਬਹੁਤ ਧੰਨਵਾਦ ਕਰਨਾ ਹੈ ਇਹਨੂੰ ਆਸ਼ੀਰਵਾਦ ਦੇਣਾ ਹੈ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਸਾਡਾ ਬੁਟੀਕ ਇਹਨਾਂ ਨੂੰ ਹਲਕੇ ਦਾ ਕੋਆਰਡੀਨੇਟਰ ਲਾਇਆ ਡੇਟ ਦੇ ਦਾ ਕਿ ਅੱਜ ਅੰਦਰ ਪਾਪਾ ਜੀ ਦੀ ਆਸ਼ੀਰਵਾਦ ਦੇਣਾ ਨਾਲ ਨਾਲ ਸਾਡਾ ਨੀਯੂ ਗੁਰਬਿੰਦਰ ਸਿੰਘ ਕਾਦੀਆਂ ਤੋਂ ਗੁਰਬਿੰਦਰ ਸਿੰਘ ਪਹਿਲਾਂ ਕਨਾਂ ਜੀ ਉਹਨਾਂ ਨੂੰ ਹਲਕੇ ਦਾ ਦੂਧ ਨਿਕਦਾ ਕੰਡਿਨੇਟਰ ਆਇਆ ਜੀ ਪਰ ਮਾਧਮਾ ਦਾ ਆਸ਼ੀਰਵਾਦ ਲੈਣ ਆਏ ਕਿ ਉਹਨਾਂ ਦੇ ਨਾਲ-ਨਾਲ ਸਾਡੇ ਭਰਾ ਹਲਕੇ ਦੇ ਪੰਚ ਸਰਪੰਚ ਜਿੰਨੇ ਵੀ ਮੋਦਬਰ ਸੱਜਣ ਸਾਰੇ ਅੱਜ ਸੱਚੇ ਪਾਤਸ਼ਾਹ ਤੋਂ ਤਾਂ ਪਰਮਾਤਮਾ ਜੀ ਦੇ ਅੱਗੇ ਆਉਣ ਆਏ ਅੱਗੇ ਕੀ ਉਹਨਾਂ ਦੀ 2027 ਦੀ ਲੜਾਈ ਨਾਲ ਪਾ ਕੇ ਤਿਆਰੀ ਕਰ ਲੈਣੇ ਮੈਂ ਵਾਹਿਗੁਰੂ ਅਗੇ ਅਰਦਾਸ ਕਰਦਾ ਹਾਂ ਕਿ ਸਾਰੇ ਜੀ ਤੰਤਰੂਤੀ ਰੱਖੀ ਉਹ ਇਦਾਂ ਹੀ ਆਮ ਆਦਮੀ ਪਾਰਟੀ ਦੇ ਜਨਰਲ ਮੋਹਨ ਸਿੰਘ ਆਮ ਆਦਮੀ ਪਾਰਟੀ ਦੇ ਕੀਤੇ ਨਿਸ਼ਾ ਚਰਤੀ ਕਰ ਰਹੇ ਹੋਣ ਨਾਲ ਨਾਲ ਮੈਂ ਇੱਕ ਵਾਰ ਆਪਣੀ ਬਹੁਤ ਚੇਤਨਣਾ ਜਿਹੜੀ ਟੀਮ ਤੋਂ ਵਿਸ਼ਵਾਸ ਕਰਕੇ ਉਹਨਾਂ ਨੇ ਮਿਲਾਇਆ ਇਹ ਹਲਕਾ ਮੁੰਡਾ ਕੰਮ ਬਣਾਉਂਦਾ ਹੈ ਬਹੁਤ ਬਹੁਤ ਸ਼ੁਕਰੀਆ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਪਰ ਇਹ ਗੁਰੂ ਜੀ ਸਾਡੇ ਪੰਚਾਇਤ ਵਿੱਚ ਕੰਮ ਨੂੰ ਆਪ ਕੋ ਤਾਂ ਨਮਨ ਪਰ ਉਹਦੇ ਦਾਦਾ ਜੀ ਜਿੰਨੇ ਵੀ ਸਾਡੇ ਭਰਾ ਨੇ ਕੀਤਾ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਮੈਂ ਜੀ ਆਪਣਾ ਕਮਾਈ